ਖਬਰ ਹੈ ਮੋਹਾਲੀ ਤੋਂ, ਜਿੱਥੇ ਵੱਡਾ ਐਨਕਾਊਂਟਰ ਹੋਇਆ। ਅੱਤਵਾਦੀਆਂ ਦੇ ਖਾਸ ਗੁਰਗੇ ਦੇ ਨਾਲ ਪੁਲਿਸ ਦੀ ਮੁੱਠਭੇੜ ਹੋਈ ਹੈ। ਅੱਤਵਾਦੀ ਰਿੰਦਾ, ਰਿੰਦਾ ਦਾ ਖਾਸ ਦੱਸਿਆ ਜਾ ਰਿਹਾ ਮੁਲਜ਼ਮ Sharanjit Singh ਸਨੀ, ਉਸ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਮੋਹਾਲੀ ਤੇ ਬਟਾਲਾ ਪੁਲਿਸ ਦੇ ਵੱਲੋਂ ਇਹ ਸਾਂਝਾ ਆਪਰੇਸ਼ਨ ਕੀਤਾ ਗਿਆ ਹੈ। ਤਾਂ ਐਨਕਾਊਂਟਰ ਮੋਹਾਲੀ ਦੇ ਵਿੱਚ ਔਰ ਐਨਕਾਊਂਟਰ ਦੇ ਵਿੱਚ ਇੱਕ ਮੁਲਜ਼ਮ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ, ਲੱਤ ਦੇ ਵਿੱਚ ਗੋਲੀ ਲੱਗੀ ਹੈ। ਔਰ ਇਹ ਅੱਤਵਾਦੀ ਰਿੰਦਾ, ਜਿਸ ਨੂੰ ਦੇਸ਼ ਭਰ ਦੀ ਸਰਕਾਰ ਦੇ ਵੱਲੋਂ, ਕੇਂਦਰ ਦੀ ਸਰਕਾਰ ਦੇ ਵੱਲੋਂ ਅੱਤਵਾਦੀ ਐਲਾਨਿਆ ਗਿਆ ਤੇ ਉਸ ਦਾ ਬੇਹੱਦ ਖਾਸ ਗੁਰਗਾ ਕਿਹਾ ਜਾ ਰਿਹਾ ਹੈ, ਜਿਸ ਦਾ ਨਾਮ ਹੈ Sharanjit Singh ਸਨੀ। ਸਨੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ ਤੇ ਇਸ ਐਨਕਾਊਂਟਰ ਦੇ ਵਿੱਚ ਸਨੀ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ। ਮੋਹਾਲੀ ਤੇ ਬਟਾਲਾ ਪੁਲਿਸ ਦੇ ਵੱਲੋਂ ਇਹ ਸਾਂਝਾ ਆਪਰੇਸ਼ਨ ਕੀਤਾ ਗਿਆ। ਬਟਾਲਾ ਪੁਲਿਸ ਪਹੁੰਚੀ ਹੋਈ ਸੀ, ਮੋਹਾਲੀ ਪੁਲਿਸ ਦੀ ਮਦਦ ਦੇ ਨਾਲ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਅੱਤਵਾਦੀ ਰਿੰਦਾ ਦਾ ਖਾਸ ਦੱਸਿਆ ਜਾ ਰਿਹਾ ਹੈ ਔਰ ਅੱਤਵਾਦੀ ਜਿਹੜਾ ਰਿੰਦਾ ਹੈ, ਉਸ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਉਹ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਘਟਨਾਵਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਰਹਿੰਦਾ ਆਪਣੇ ਗੁਰਗਿਆਂ ਦੇ ਜ਼ਰੀਏ। ਤਾਂ ਉਸ ਦਾ ਇੱਕ ਗੁਰਗਾ ਕਾਬੂ ਕੀਤਾ ਗਿਆ ਹੈ। ਐਨਕਾਊਂਟਰ ਮੁੱਠਭੇੜ ਮੋਹਾਲੀ ਦੇ ਵਿੱਚ ਔਰ ਇੱਕ ਵੱਡਾ ਐਨਕਾਊਂਟਰ ਇਸ ਕਰਕੇ ਕਿਹਾ ਜਾ ਰਿਹਾ ਹੈ ਕਿਉਂਕਿ ਇਹ ਪੂਰਾ ਮਾਮਲਾ ਇੱਕ ਦਹਿਸ਼ਤਗਰਦ ਦੇ ਨਾਲ ਜੁੜਿਆ ਹੋਇਆ ਹੈ, ਰਿੰਦੇ ਦੇ ਨਾਲ ਜੁੜਿਆ ਹੋਇਆ ਹੈ। ਰਿੰਦੇ ਦੇ ਖਾਸ ਮੁਲਜ਼ਮ ਦੇ ਜਿਹੜੇ ਪੈਰ ਦੇ ਵਿੱਚ ਗੋਲੀ ਲੱਗੀ ਹੈ, Sharanjit Singh ਸਨੀ, ਸਨੀ ਦੇ ਨਾਮ ਤੋਂ ਇਹ ਜਾਣਿਆ ਜਾਂਦਾ ਹੈ। ਤੇ ਬਟਾਲਾ ਪੁਲਿਸ ਤੇ ਮੋਹਾਲੀ ਪੁਲਿਸ ਦੇ ਜੁਆਇੰਟ ਆਪਰੇਸ਼ਨ ਦੇ ਵਿੱਚ ਮੋਹਾਲੀ ਦੇ ਵਿੱਚ ਇਸ ਮੁੱਠਭੇੜ ਨੂੰ ਅੰਜਾਮ ਦਿੱਤਾ ਗਿਆ ਹੈ, ਕਿਉਂਕਿ ਪੁਲਿਸ ਤੇ ਇਹ ਜਿਹੜਾ ਸ਼ਰਨਜੀਤ ਸਨੀ ਸੀ ਆਮੋ ਸਾਹਮਣੇ ਹੋ ਗਏ, ਫਾਇਰਿੰਗ ਹੋਈ ਦੋਵੇਂ ਪਾਸੇ ਤੋਂ ਤੇ ਇਸ ਵਿਚਾਲੇ ਉਸ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ। ਪੁਲਿਸ ਦੀ ਇਸ ਸਮੇਂ ਮੁਸਤੈਦੀ ਆ ਕਹੀਏ ਕਿ ਪੁਲਿਸ ਦੇ ਜਵਾਨ ਉੱਥੇ ਪਹੁੰਚੇ ਹੋਏ ਨੇ। ਪੂਰੇ ਇਲਾਕੇ ਦੇ ਵਿੱਚ ਜਿਹੜਾ ਇੱਕ ਤਰੀਕੇ ਨਾਲ ਸੀਲ ਕਰ ਦਿੱਤਾ ਜਾਂਦਾ ਹੈ ਔਰ ਹੋਰ ਜਾਣਕਾਰੀ ਲੈਣ ਦੇ ਲਈ ਅਸੀਂ ਕੋਸ਼ਿਸ਼ ਕਰਾਂਗੇ ਕਿ ਆਖਿਰ ਮਾਹੌਲ ਕੀ ਹੈ ਉੱਥੇ ਤੇ ਕਿਵੇਂ ਪੁਲਿਸ ਇਸ ਮੁਲਜ਼ਮ ਤੱਕ ਪਹੁੰਚੀ ਹੈ ਤੇ ਕਿੰਨੇ ਲੋਕ ਸੀ, ਕਿੰਨੇ ਉੱਥੇ ਮੁਲਜ਼ਮ ਮੌਜੂਦ ਸੀ ਜਿਨ੍ਹਾਂ ਦੇ ਨਾਲ ਇਹ ਪੂਰੀ ਮੁੱਠਭੇੜ ਹੋਈ ਹੈ ਤੇ ਮੋਹਾਲੀ ਦੇ ਕਿਹੜੇ ਹਿੱਸੇ ਦੇ ਵਿੱਚ ਹੈ। ਕੁਝ ਤਸਵੀਰਾਂ ਸਾਡੇ ਕੋਲ ਪਹੁੰਚੀਆਂ ਨੇ, ਉਹ ਅਸੀਂ ਜ਼ਰੂਰ ਦਿਖਾ ਰਹੇ ਹਾਂ ਤੁਹਾਨੂੰ ਕੁਝ ਹੀ ਪਲਾਂ ਦੇ ਵਿੱਚ। News18 punjab ਦੀ ਟੀਮ, ਮਨੋਜ ਰਾਠੀ ਸਾਡੇ ਸਹਿਯੋਗੀ ਗਰਾਊਂਡ ਜ਼ੀਰੋ ਦੇ ਉੱਤੇ ਹੋਣਗੇ, ਉੱਥੋਂ ਲਾਈਵ ਤਸਵੀਰਾਂ ਦੇ ਜ਼ਰੀਏ ਪੂਰੀ ਅਪਡੇਟ ਮੋਹਾਲੀ ਦੇ ਵਿੱਚ ਹੋਏ ਐਨਕਾਊਂਟਰ ਦੀਆਂ ਤੁਹਾਡੇ ਤੱਕ ਪਹੁੰਚਾਵਾਂਗੇ। ਮੁਲਜ਼ਮ Sharanjit Singh ਸਨੀ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ ਔਰ ਰਿੰਦਾ ਦਾ ਬੇਹੱਦ ਖਾਸ ਇਹ ਦੱਸਿਆ ਜਾਂਦਾ ਹੈ। ਰਿੰਦਾ ਦਾ ਖਾਸ ਮੁਲਜ਼ਮ, ਅੱਤਵਾਦੀ ਰਿੰਦਾ ਦਾ ਖਾਸ Sharanjit Singh ਸਨੀ, ਜੋ ਕਿ ਪੁਲਿਸ ਦੇ ਨਾਲ ਮੁੱਠਭੇੜ ਦੇ ਵਿੱਚ ਜ਼ਖਮੀ ਹੋਇਆ ਹੈ ਔਰ ਰਿੰਦਾ ਦੇ ਖਾਸਮ ਖਾਸ ਸਨੀ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਔਰ ਇਸ ਸਮੇਂ ਜੋ ਸਾਨੂੰ ਤਸਵੀਰ ਨਜ਼ਰ ਆ ਰਹੀ ਹੈ, ਬਾਲ ਗੋਪਾਲ ਗਊਸ਼ਾਲਾ ਨਜ਼ਰ ਆ ਰਹੀ ਹੈ ਔਰ ਇਹ ਸ਼ਾਇਦ ਜੇ ਮੈਂ ਗਲਤ ਨਹੀਂ ਤਾਂ ਇਹ ਬਲੌਂਗੀ ਦਾ ਇਲਾਕਾ ਹੈ ਪੂਰਾ। ਬਲੌਂਗੀ ਦੇ ਵਿੱਚ, ਬਲੌਂਗੀ ਦਾ ਇਲਾਕਾ ਹੈ ਜਿੱਥੇ ਇਹ ਗਊਸ਼ਾਲਾ ਹੈ ਔਰ ਸਾਡੇ ਸਹਿਯੋਗੀ ਕੁਝ ਹੀ ਪਲਾਂ ਦੇ ਵਿੱਚ ਸਾਡੇ ਨਾਲ ਹੋਣਗੇ। ਮਨੋਜ ਰਾਠੀ ਦਾ ਰੁਖ ਕਰਦੇ ਹਾਂ। ਮਨੋਜ ਰਾਠੀ ਇਸ ਸਮੇਂ ਬਿਲਕੁਲ ਉਸ ਪਾਸੇ ਜਾ ਰਹੇ ਨੇ ਜਿੱਥੇ ਐਨਕਾਊਂਟਰ ਦੀ ਪੂਰੀ ਘਟਨਾ ਵਾਪਰੀ ਹੈ। Manoj, over to you.
ਬਿਲਕੁਲ ਗੌਰਵ, ਇੱਕ ਹੋਰ ਵੱਡਾ ਐਨਕਾਊਂਟਰ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਬਿਲਕੁਲ ਤੁਸੀਂ ਜਿਹੜਾ ਜ਼ਿਕਰ ਕਰ ਰਹੇ ਸੀ ਕਿ ਬਲੌਂਗੀ ਦੀ ਹੀ ਇਹ ਗਊਸ਼ਾਲਾ ਹੈ ਜਿੱਥੇ ਇਹ ਐਨਕਾਊਂਟਰ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸ਼ਰਨਜੀਤ ਉਰਫ ਸੰਨੀ, ਇਸ ਦਾ ਮੋਹਾਲੀ ਪੁਲਿਸ ਤੇ ਬਟਾਲਾ ਪੁਲਿਸ ਦੇ ਜੁਆਇੰਟ ਆਪਰੇਸ਼ਨ ਤੇ ਇਹ ਮੁੱਠਭੇੜ ਹੋਈ ਹੈ। ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਪੁਲਿਸ ਤੇ ਫਾਇਰਿੰਗ ਕੀਤੀ ਤੇ ਜਵਾਬੀ ਫਾਇਰਿੰਗ 'ਚ ਪੁਲਿਸ ਨੇ ਇਹਦੇ ਪੈਰ ਤੇ ਗੋਲੀ ਮਾਰੀ ਹੈ, ਪੈਰ ਤੇ ਇਹਦੇ ਗੋਲੀ ਵੱਜੀ ਹੈ। ਹਾਲਾਂਕਿ ਪੁਲਿਸ ਜਿਹੜੇ ਸੀਨੀਅਰ ਅਧਿਕਾਰੀ ਹੈ ਮੌਕੇ ਤੇ ਪਹੁੰਚ ਚੁੱਕੇ ਨੇ ਗਊਸ਼ਾਲਾ ਦੇ ਬਿਲਕੁਲ ਅੰਦਰ, ਕਿਉਂਕਿ ਪੂਰਾ ਰਿਹਾਇਸ਼ੀ ਏਰੀਆ ਹੈ ਗੌਰਵ, ਬਹੁਤ ਵੱਡਾ ਪਾਪੂਲੇਟਿਡ ਏਰੀਆ ਹੈ ਬਲੌਂਗੀ ਜੇ ਆਪਾਂ ਗੱਲ ਕਰੀਏ, ਔਰ ਪੀਐਸ ਬਲੌਂਗੀ ਦੇ ਵਿੱਚ ਇਹ ਮਾਮਲਾ ਦਰਜ ਹੋਇਆ ਸੀਗਾ। ਤੁਹਾਨੂੰ ਦੱਸ ਦਈਏ, ਥੋੜੀ ਜਿਹੀ ਇਹਦੀ ਬੈਕਗ੍ਰਾਉਂਡ ਦੱਸ ਦਈਏ ਕਿ ਇਹ ਸੰਨੀ ਹੈ ਕੌਣ। ਕ੍ਰਾਸ ਬਾਰਡਰ ਕਈ ਚੀਜ਼ਾਂ ਨੂੰ ਲੈ ਕੇ ਇਹਦੀ ਸ਼ਮੂਲੀਅਤ ਹੋਈ ਸੀ। ਇਹਦਾ ਇੱਕ ਹੋਰ ਸਾਥੀ ਅਮਰਜੀਤ, ਹਾਲਾਂਕਿ ਉਹਨੂੰ ਪਹਿਲਾਂ ਹੀ ਫੜਿਆ ਜਾ ਚੁੱਕਾ ਹੈ, ਲੇਕਿਨ ਉਹ ਇਹ ਜਿਹੜੀ ਇਹਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ ਔਰ ਬਟਾਲਾ ਪੁਲਿਸ ਤੇ ਹੋਰ ਜਿਹੜੀ ਬਲੌਂਗੀ ਜਿਹੜੀ mohali police ਹੈ, ਸੀਆਈਏ ਟੀਮ, ਉਹਨਾਂ ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਅੱਜ ਇੱਕ ਟਿਪ ਆਫ ਸੀ, ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਇੱਕ ਟਿਪ ਆਫ ਸੀ ਜਿਸ ਨੂੰ ਲੈ ਕੇ ਪੁਲਿਸ ਇਹਦੇ ਪਿੱਛੇ ਜਿਹੜੀ ਹੈ ਉਹ ਲੱਗੀ ਹੋਈ ਸੀ ਔਰ ਪੁਲਿਸ ਨੇ ਜਦ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਸਰੈਂਡਰ ਕਰਨ ਦੀ ਕੋਸ਼ਿਸ਼ ਕੀਤੀ, ਇਹਦੇ ਕੋਲੋਂ ਇਲੀਗਲ ਵੈਪਨ ਜਿਹੜਾ ਹੈਗਾ ਉਹ ਸੀ, ਜਿਸ ਕਰਕੇ ਪੁਲਿਸ ਤੇ ਫਾਇਰਿੰਗ ਕੀਤੀ ਔਰ ਪੁਲਿਸ ਨੇ ਜਵਾਬੀ ਫਾਇਰਿੰਗ ਤੇ ਇਹਦੇ ਪੈਰ ਤੇ ਗੋਲੀ ਮਾਰੀ ਹੈ, ਪੈਰ ਤੇ ਇਹਦੇ ਗੋਲੀ ਵੱਜੀ ਹੈ। ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਹੈ। ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕ੍ਰਾਸ ਬਾਰਡਰ ਕਈ ਚੀਜ਼ਾਂ 'ਚ ਨਸ਼ਾ ਤਸਕਰੀ ਹੋਵੇ, ਵੈਪਨ ਤਸਕਰੀ ਹੋਵੇ, ਉਹਦੇ ਵਿੱਚ ਇਹਦੀ ਸ਼ਾਮਲੀਅਤ ਰਹੀ ਹੈ। ਔਰ ਇਹ ਵੀ ਜਿਹੜੀ ਪੁਲਿਸ ਜਾਣਕਾਰੀ ਦੇ ਰਹੀ ਹੈ ਕਿ ਟੈਰਰਿਸਟ ਜਿਹੜਾ ਆਤੰਕਵਾਦੀ ਹੈ ਰਿੰਦਾ, ਉਹਦਾ ਇਹ ਖਾਸ ਦੱਸਿਆ ਜਾ ਰਿਹਾ ਹੈ Sharanjit Singh ਉਰਫ ਸੰਨੀ, ਜੋ ਕਿ ਹੁਣ ਤੱਕ ਦੀ ਜਾਣਕਾਰੀ ਪੁਲਿਸ ਵੱਲੋਂ ਦਿੱਤੀ ਗਈ ਹੈ। ਕੁਝ ਹੀ ਮਿੰਟਾਂ 'ਚ ਅਸੀਂ ਉੱਥੇ ਪਹੁੰਚਾਂਗੇ, ਲੇਕਿਨ ਬਹੁਤ ਅਹਿਮ ਹੋ ਜਾਂਦਾ ਹੈ ਗੌਰਵ, ਬਹੁਤ ਅਹਿਮ ਹੋ ਜਾਂਦਾ ਹੈ ਕਿਸ ਤਰ੍ਹਾਂ ਦਾ ਪੂਰਾ ਨੈਕਸਸ ਚੱਲ ਰਿਹਾ ਸੀ ਔਰ ਕ੍ਰਾਸ ਬਾਰਡਰ ਇਹਨਾਂ ਦੀ ਪੂਰੀ ਇੱਕ ਇਨਵੋਲਵਮੈਂਟ ਜਿਹੜੀ ਹੈ ਉਹ ਪੂਰੀ ਸਾਰੀ ਸਾਹਮਣੇ ਆ ਰਹੀ ਸੀ ਔਰ ਇਹਦੇ ਵਿੱਚ ਕਿੰਨਾ ਵੱਡਾ ਨੈਕਸਸ ਹੈ ਇਹਦਾ ਵੀ ਹੁਣ ਖੁਲਾਸਾ ਕਰਦੇ ਨਜ਼ਰ ਆ ਰਹੇ ਨੇ ਲਗਾਤਾਰ ਪੁਲਿਸ ਅਧਿਕਾਰੀ ਦੇ ਵਿੱਚ ਮੁੱਠਭੇੜ 'ਚ। ਇਸ ਤੋਂ ਪਹਿਲਾਂ ਵੀ ਕਈ ਚੀਜ਼ਾਂ ਦੀ ਇਨਵੈਸਟੀਗੇਸ਼ਨ ਹੋਈ ਔਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ 'ਚ ਚੀਜ਼ਾਂ ਸਾਹਮਣੇ ਆਈ ਕਿ ਕਿਸ ਤਰ੍ਹਾਂ ਇਹ ਪੂਰਾ ਨੈਕਸਸ ਚੱਲ ਰਿਹਾ ਹੈ ਔਰ ਕਿਸ ਤਰ੍ਹਾਂ ਅੱਗੇ ਵੀ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀਗੇ, ਕਿਸ ਤਰ੍ਹਾਂ ਇਹ ਨਸ਼ਾ ਤਸਕਰੀ ਔਰ ਕਿਸ ਤਰ੍ਹਾਂ ਅੱਗੇ ਇਹ ਪੂਰਾ ਨੈਕਸਸ ਚੱਲ ਰਿਹਾ ਸੀਗਾ। ਸ਼ਰਨਜੀਤ ਸੰਨੀ ਤੇ ਹੋਰ ਵੀ ਇਹਦੇ ਸਾਥੀ ਜਿਹੜੇ ਹੈ ਉਹ ਕਈ ਮਾਮਲੇ 'ਚ ਇਨਵੋਲਵ ਹੈ, ਜਿਹਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਤਾਰ ਕ੍ਰਾਸ ਬਾਰਡਰ ਜਿਹੜੀ ਨਸ਼ਾ ਤਸਕਰੀ ਹੈ, ਵੈਪਨਸ ਤਸਕਰੀ ਹੈ, ਉਹਦੇ ਵਿੱਚ ਹੁਣ ਜੁੜਦੇ ਨਜ਼ਰ ਆ ਰਹੇ ਨੇ ਔਰ ਕਈ ਮਾਮਲੇ 'ਚ ਇਹ ਵਾਂਟਡ ਹੈ। ਹੁਣ ਤੱਕ ਦੀ ਜਾਣਕਾਰੀ ਸਾਡੇ ਕੋਲ ਜਿਹੜੀ ਮੌਜੂਦ ਹੈ ਉਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਕਿਹੜੇ-ਕਿਹੜੇ ਮਾਮਲਿਆਂ 'ਚ ਇਹ ਵਾਂਟਡ ਸੀਗਾ। ਇਹ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਕਿਹੜੇ-ਕਿਹੜੇ ਮਾਮਲੇ 'ਚ ਇਹ ਵਾਂਟਡ ਸੀਗਾ। ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ, ਇਹ FIR number 184 ਸੀਗੀ।
ਠੀਕ ਹੈ।
21/10/2023 ਨੂੰ ਇਹ ਮਾਮਲਾ ਦਰਜ ਹੋਇਆ ਸੀਗਾ। 120 ਬੀ, 121, 153 IPC, 25/7, 854, arms act ਵੀ ਲੱਗੇ ਸੀਗੇ ਇਹਦੇ ਵਿੱਚ। ਔਰ ਇਹ ਜਿਹੜਾ ਐਨਕਾਊਂਟਰ ਹੋਇਆ Sharanjit Singh ਸੰਨੀ, ਇਹ ਗੁਰਦਾਸਪੁਰ ਦਾ ਰਹਿਣ ਵਾਲਾ ਹੈ। ਬਾਬਾ ਜਿਹੜਾ ਬਾਬਾ ਬਕਾਲਾ, ਇਹ ਇੱਥੇ ਦਾ ਰਹਿਣ ਵਾਲਾ ਹੈ ਤੇ ਇਹਦੇ ਵਿੱਚ ਕਈ ਕਈ ਮਾਮਲਿਆਂ 'ਚ ਇਹ ਵਾਂਟਡ ਸੀਗਾ। ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ ਕਈ ਮਾਮਲਿਆਂ 'ਚ ਇਹ ਵਾਂਟਡ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਅੱਜ ਇਹ ਪੁਲਿਸ ਨੇ ਕਾਬੂ ਕੀਤਾ ਹੈ। ਇਹਦੇ ਪੈਰ ਤੇ ਗੋਲੀ ਵੱਜੀ ਹੈ ਔਰ ਇਹ ਮੋਹਾਲੀ ਦੀ ਸੀਆਈਏ ਤੇ ਬਟਾਲਾ ਪੁਲਿਸ ਦਾ ਜੁਆਇੰਟ ਆਪਰੇਸ਼ਨ ਦੱਸਿਆ ਜਾ ਰਿਹਾ ਹੈ ਤੇ ਹੁਣ ਇਹਨੂੰ ਪੁਲਿਸ ਕਾਬੂ ਕਰ ਲਿਆ ਗਿਆ ਹੈ। ਪੁੱਛਗਿੱਛ ਹੋਏਗੀ, ਹੋਰ ਵੀ ਕਿਸ ਤਰ੍ਹਾਂ ਨੈਕਸਸ ਚੱਲ ਰਿਹਾ ਹੈ, ਮੋਹਾਲੀ ਏਰੀਆ ਦੇ ਵਿੱਚ ਕਿਸ ਤਰ੍ਹਾਂ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਲਗਾਤਾਰ ਪੁਲਿਸ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ। ਗੌਰਵ।
ਠੀਕ ਹੈ, ਤਾਂ ਪੁਲਿਸ ਜਾਂਚ ਕਰ ਰਹੀ ਹੈ ਇਸ ਪੂਰੇ ਮਾਮਲੇ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਇਹ ਇੱਥੇ ਪਹੁੰਚੇ ਨੇ, ਕਿੱਥੇ ਲੁਕੇ ਹੋਏ ਸੀ, ਕੌਣ ਲੋਕ ਨੇ ਜਿਹੜੇ ਇਹਨਾਂ ਨੂੰ ਪਨਾਹ ਦੇ ਰਹੇ ਸੀ। ਤਾਂ ਬਹੁਤ ਸਾਰੇ ਤੱਥ ਨੇ ਜਿਸ ਦੀ ਹੁਣ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ। ਥੋੜੀ ਦੇਰ ਦੇ ਵਿੱਚ ਸਾਡੇ ਸਹਿਯੋਗੀ ਮਨੋਜ ਰਾਠੀ ਉਸ ਥਾਂ ਦੇ ਉੱਤੇ ਹੋਣਗੇ। ਬਲੌਂਗੀ ਦਾ ਪੂਰਾ ਇਲਾਕਾ ਹੈ, ਮੋਹਾਲੀ ਬਲੌਂਗੀ ਔਰ ਮੋਹਾਲੀ ਖਰੜ ਦਾ ਜਿਹੜਾ ਇੱਕ ਤਰੀਕੇ ਨਾਲ ਬਾਰਡਰ ਹੈ, ਉਸ ਤੇ ਇਹ ਗਊਸ਼ਾਲਾ ਇਨਫੈਕਟ ਬਣ ਰਹੀ ਹੈ, ਜੇ ਮੈਂ ਗਲਤ ਨਹੀਂ ਤਾਂ ਉੱਥੇ ਪੂਰੀ ਘਟਨਾ ਵਾਪਰੀ ਹੈ ਜਿੱਥੇ ਪੁਲਿਸ ਨੇ ਘੇਰਾ ਪਾਇਆ ਸਨੀ ਨੂੰ ਤੇ ਉਸ ਤੋਂ ਬਾਅਦ ਇਸ ਐਨਕਾਊਂਟਰ ਦੇ ਵਿੱਚ ਸਨੀ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ। ਇਹ ਪੂਰਾ ਕ੍ਰਾਸ ਬਾਰਡਰ ਪੂਰਾ ਮਾਮਲਾ ਪਹੁੰਚ ਗਿਆ। ਜਿਵੇਂ ਮਨੋਜ ਜ਼ਿਕਰ ਕਰ ਰਹੇ ਸੀ ਕਿ ਜਿਹੜੇ ਤਸਕਰੀ ਨੂੰ ਲੈ ਕੇ ਇਲਜ਼ਾਮ Sharanjit Singh ਸਨੀ ਦੇ ਉੱਤੇ ਲੱਗਦੇ ਨੇ, ਇਹ ਪੂਰਾ ਮਾਮਲਾ ਗੁਰਦਾਸਪੁਰ ਦੇ ਨਾਲ ਜਾ ਕੇ ਜੁੜਦਾ ਹੈ। ਗੁਰਦਾਸਪੁਰ ਬਟਾਲਾ ਆਪਾਂ ਸਮਝਦੇ ਹਾਂ ਕਿ ਉਹ ਪੂਰਾ ਇਲਾਕਾ ਬਾਰਡਰ ਦਾ ਇਲਾਕਾ ਹੈ, ਪਾਕਿਸਤਾਨ ਦੀ ਹੱਦ ਲੱਗਦੀ ਹੈ ਉਸ ਇਲਾਕੇ ਦੇ ਨਾਲ, ਤੇ ਇਸ ਕਰਕੇ ਵੀ ਬਹੁਤ ਅਹਿਮ ਹੋ ਜਾਂਦਾ ਹੈ। ਬਟਾਲਾ ਪੁਲਿਸ ਨੂੰ ਕੁਝ ਇਨਪੁਟਸ ਮਿਲਦੇ ਨੇ, ਜੋ ਹੁਣ ਤੱਕ ਸਾਨੂੰ ਸਮਝ ਆ ਰਿਹਾ ਹੈ ਕਿ ਉਹ mohali police ਦੇ ਨਾਲ ਇਨਪੁਟਸ ਨੂੰ ਸ਼ੇਅਰ ਕਰਦੇ ਨੇ। ਦੋਵੇਂ ਪੁਲਿਸ ਦੇ ਵੱਲੋਂ, ਬਟਾਲਾ ਤੇ mohali police ਦੇ ਵੱਲੋਂ ਜੁਆਇੰਟ ਆਪਰੇਸ਼ਨ ਇੱਕ ਕੀਤਾ ਜਾਂਦਾ ਹੈ। ਇੱਕ ਟੀਮ ਫਿਰ ਇਹਨਾਂ ਦੇ ਪਿੱਛੇ ਲੱਗਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਦੀ ਇਹਨਾਂ ਗੁਰਗਿਆਂ ਦੇ ਨਾਲ ਮੁੱਠਭੇੜ ਹੋ ਜਾਂਦੀ ਹੈ। ਬਲੌਂਗੀ ਦੇ ਇਲਾਕੇ ਦੇ ਵਿੱਚ ਇਹ ਮੁੱਠਭੇੜ ਦੀ ਘਟਨਾ ਵਾਪਰੀ ਹੈ। ਕੁਝ ਹੀ ਪਲਾਂ ਦੇ ਵਿੱਚ ਸਾਡੇ ਸਹਿਯੋਗੀ ਮਨੋਜ ਰਾਠੀ ਉਸ ਥਾਂ ਦੇ ਉੱਤੇ ਹੋਣਗੇ, ਜੋ ਸਾਡੇ ਕੋਲ ਇਸ ਸਮੇਂ ਜਾਣਕਾਰੀ ਹੈ। ਬਹੁਤ ਜਲਦੀ ਅਗਲੇ ਤੁਸੀਂ ਕਹਿ ਸਕਦੇ ਹੋ ਕਿ 5-7 ਮਿੰਟ ਦੇ ਵਿੱਚ ਮਨੋਜ ਰਾਠੀ ਉੱਥੇ ਹੋਣਗੇ ਤੇ ਅਸੀਂ ਉਹ ਤਸਵੀਰਾਂ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਕੀ ਮੌਜੂਦਾ ਸਮੇਂ ਦੇ ਵਿੱਚ ਹਾਲਾਤ ਹੈ। ਤਾਂ ਬਲੌਂਗੀ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਗਊਸ਼ਾਲਾ ਹੈ ਉੱਥੇ ਪੂਰੀ ਘਟਨਾ ਵਾਪਰੀ ਹੈ। ਹਾਲਾਂਕਿ ਉੱਥੇ ਲੁਕੇ ਹੋਏ ਸੀ ਜਾਂ ਉੱਥੇ ਅੰਦਰ ਵੜ ਗਏ ਭੱਜਦੇ ਹੋਏ, ਪੁਲਿਸ ਪਿੱਛਾ ਕਰ ਰਹੀ ਸੀ, ਇਹ ਸਾਰਾ ਜਾਂਚ ਦਾ ਵਿਸ਼ਾ ਜ਼ਰੂਰ ਹੈ। ਮੈਂ ਇੱਕ ਵਾਰੀ ਫਿਰ ਤੋਂ ਮਨੋਜ ਦਾ ਰੁਖ ਕਰਦਾ। ਮਨੋਜ ਲਗਾਤਾਰ ਸਾਡੇ ਨਾਲ ਨੇ ਤੇ ਨਾਲ ਨਾਲ ਉਹਨਾਂ ਦੀ ਕਾਰ ਉਸ ਪੂਰੀ ਘਟਨਾ ਵਾਲੇ ਪਾਸੇ ਨੂੰ ਵਧ ਰਹੀ ਹੈ ਜਿੱਥੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਸ ਮੁੱਠਭੇੜ ਨੂੰ ਅੰਜਾਮ ਦਿੱਤਾ ਗਿਆ। ਮਨੋਜ, ਦੱਸੋ ਇਸ ਸਮੇਂ ਤੁਹਾਡੇ ਕੋਲ ਜਾਣਕਾਰੀ ਕਿ ਸਿਰਫ ਸਨੀ ਸੀ ਜਾਂ ਸਨੀ ਦਾ ਕੋਈ ਸਾਥੀ ਵੀ ਸੀ ਜਦੋਂ ਇਹ ਪੂਰੀ ਮੁੱਠਭੇੜ ਦੀ ਘਟਨਾ ਵਾਪਰੀ ਹੈ? ਤੇ ਪੁਆਇੰਟ ਨੰਬਰ 2, ਲੱਤ ਦੇ ਵਿੱਚ ਗੋਲੀ ਲੱਗਣ ਤੋਂ ਬਾਅਦ ਕੀ ਸਨੀ ਪੁਲਿਸ ਨੇ ਕਾਬੂ ਕਰ ਲਿਆ ਜਾਂ ਮੁੱਠਭੇੜ ਹੁਣ ਵੀ ਜਾਰੀ ਹੈ?
ਦੇਖੋ ਬਿਲਕੁਲ ਜਿਹੜਾ ਹੁਣ ਤੱਕ ਦੀ ਜਾਣਕਾਰੀ ਪੁਲਿਸ ਨੇ ਦਿੱਤੀ ਹੈ ਕਿ ਸੰਨੀ ਉੱਥੇ ਇਕੱਲਾ ਹੀ ਸੀਗਾ। ਜਿਹੜੀ ਇਨਪੁਟ ਸੀ ਬਟਾਲਾ ਪੁਲਿਸ ਦੇ ਨਾਲ ਨਾਲ ਮੋਹਾਲੀ ਦੀ ਸੀਆਈਏ ਦੇ ਨਾਲ ਜਦ ਸ਼ੇਅਰਿੰਗ ਕੀਤੀ ਗਈ ਤਾਂ ਸੰਨੀ ਦੇ ਇਨਪੁਟ ਸੀਗੀ ਕਿ ਕਿਉਂਕਿ ਲਗਾਤਾਰ ਭਾਲ ਕਰ ਰਹੀ ਸੀਗੀ ਬਟਾਲਾ ਪੁਲਿਸ ਵੀ ਤੇ mohali police ਵੀ ਇਹਦੀ ਲਗਾਤਾਰ ਭਾਲ ਕਰ ਰਹੀ ਸੀ ਔਰ ਇਸ ਨੂੰ ਲੈ ਕੇ ਇਨਪੁਟ ਸੀਗਾ ਕਿ ਸੰਨੀ ਇਲੀਗਲ ਵੈਪਨਸ ਲੈ ਕੇ ਇਸ ਏਰੀਆ, ਬਲੌਂਗੀ ਏਰੀਆ ਦੇ ਵਿੱਚ ਮੌਜੂਦ ਹੈ, ਜਿਸ ਤੋਂ ਬਾਅਦ ਪੁਲਿਸ ਨੇ ਉੱਥੇ ਘੇਰਾ ਪਾਇਆ। ਜਿਹੜੀ ਤਸਵੀਰਾਂ ਵੀ ਤੁਸੀਂ ਵੇਖ ਰਹੇ ਹੋ, ਗਊਸ਼ਾਲਾ ਦੀ ਤਸਵੀਰ ਹੈ। ਉਹਦੇ ਨੇੜੇ ਤੇੜੇ ਪੂਰਾ ਘੇਰਾ ਪਾ ਕੇ ਪੁਲਿਸ ਨੇ ਜਦ ਉਹਨੂੰ ਸਰੈਂਡਰ ਕਰਨ ਨੂੰ ਕਿਹਾ ਤਾਂ ਉਸਨੇ ਪੁਲਿਸ ਤੇ ਫਾਇਰ ਕਰ ਦਿੱਤਾ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਦੂਜੇ ਪਾਸੇ ਜੋ ਆਪਾਂ ਤੁਸੀਂ ਗੱਲ ਕਰ ਰਹੇ ਹੋ, ਹਾਲਾਂਕਿ ਇਹਦਾ ਇੱਕ ਹੋਰ ਸਾਥੀ ਅਮਰਜੀਤ, ਉਸ ਨੂੰ ਪਹਿਲਾਂ ਹੀ ਕਾਬੂ ਪੁਲਿਸ ਕਰ ਚੁੱਕੀ ਹੈ, ਕਿਉਂਕਿ ਇਹਨਾਂ ਦਾ ਨਾਂ ਸਾਹਮਣੇ ਆਇਆ ਸੀਗਾ। ਵੱਡੀ ਕ੍ਰਾਸ ਬਾਰਡਰ ਸਮਗਲਿੰਗ ਦਾ ਇਹ ਮਾਮਲਾ ਸੀਗਾ, ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਭਾਲ ਕਰ ਰਹੀ ਸੀਗਾ। ਇਹਦੇ ਜਿਹੜੇ ਸਾਥੀ ਹੈ, ਉਹ ਪਹਿਲਾਂ ਹੀ ਕਾਬੂ ਕੀਤਾ ਜਾ ਚੁੱਕਾ ਹੈ। ਹੁਣ ਤੱਕ ਦੀ ਜਾਣਕਾਰੀ ਪੁਲਿਸ ਨੇ ਦਿੱਤੀ ਹੈ ਕਿ ਇਹਦਾ ਇੱਕ ਸਾਥੀ ਪਹਿਲਾਂ ਹੀ ਕਾਬੂ ਕੀਤਾ ਜਾ ਚੁੱਕਾ ਹੈ ਤੇ ਦੂਜਾ ਜਿਹੜਾ ਸੰਨੀ ਹੈ, ਜਿਹਨੂੰ ਹੁਣ ਕਾਬੂ ਕੀਤਾ ਹੈ, ਹਾਲਾਂਕਿ ਇਹਨੂੰ ਕਾਬੂ ਕਰ ਲਿਆ ਗਿਆ ਹੈ, ਇਹਦੇ ਪੈਰ 'ਚ ਗੋਲੀ ਵੱਜੀ ਹੈ ਤੇ ਇਸ ਨੂੰ ਹੁਣ ਹਸਪੀਟਲ ਵੀ ਲੈ ਕੇ ਜਾਇਆ ਗਿਆ ਹੈ, ਇਲਾਜ ਇਹਦਾ ਕਰਵਾਇਆ ਜਾ ਰਿਹਾ ਹੈ। ਤੇ ਇਲਾਜ ਦੌਰਾਨ ਹਾਲਾਂਕਿ ਹੁਣ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਪਹੁੰਚ ਰਹੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਗੌਰਵ, ਟ੍ਰੈਫਿਕ ਜ਼ਿਆਦਾ ਹੋਣ ਕਰਕੇ, ਕਿਉਂਕਿ ਇਹ ਜਿਹੜਾ ਖਰੜ ਅਸੀਂ ਪਹੁੰਚ ਚੁੱਕੇ, ਖਰੜ ਦੇ ਰੋਡ ਤੇ ਅਸੀਂ ਮੌਜੂਦ ਹੈ, 4-5 ਮਿੰਟਾਂ 'ਚ ਅਸੀਂ ਪਹੁੰਚ ਜਾਂਗੇ ਤੇ ਉੱਥੇ ਦੀ ਤਸਵੀਰਾਂ ਤੁਹਾਨੂੰ ਦਿਖਾਵਾਂਗਾ ਕਿਸ ਤਰ੍ਹਾਂ ਇਹ ਪੂਰੇ ਐਨਕਾਊਂਟਰ ਨੂੰ, ਪੂਰੀ ਮੁੱਠਭੇੜ ਨੂੰ ਅੰਜਾਮ ਦਿੱਤਾ ਗਿਆ ਔਰ ਕਿਹੜੀ ਕਿਹੜੀ ਟੀਮਾਂ ਇਹਦੇ ਵਿੱਚ ਲਾਈ ਗਈ ਹੈ, ਕਿਉਂਕਿ ਹੁਣ ਤੱਕ ਦੀ ਜਾਣਕਾਰੀ ਸਾਡੇ ਕੋਲ ਹੈ ਕਿ ਮੋਹਾਲੀ ਦੀ ਸੀਆਈਏ ਟੀਮ ਨੇ ਆਪਰੇਸ਼ਨ ਨੂੰ ਅੰਜਾਮ ਦਿੱਤਾ। ਮੋਹਾਲੀ ਦੀ ਸੀਆਈਏ ਤੇ ਬਟਾਲਾ ਪੁਲਿਸ ਨੇ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ। ਤਾਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਆਪਰੇਸ਼ਨ ਹੈ, ਵੱਡਾ ਆਪਰੇਸ਼ਨ ਨੂੰ ਅੰਜਾਮ ਦਿੱਤਾ। ਲਗਾਤਾਰ ਵਾਂਟਡ ਸੀ ਔਰ ਵਾਂਟਡ ਤੋਂ ਬਾਅਦ ਹੁਣ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ ਹੈ। ਹੁਣ ਤੱਕ ਦੀ ਜਾਣਕਾਰੀ ਹੈ ਕਿ ਪੁਲਿਸ ਨੇ ਉਹਨੂੰ ਕਾਬੂ ਕਰ ਲਿਆ, ਉਹਨੂੰ ਹਸਪੀਟਲ ਪਹੁੰਚਾਇਆ ਗਿਆ, ਉਹਦੇ ਲੱਤ 'ਚ ਗੋਲੀ ਵੱਜੀ ਹੈ। ਹੁਣ ਤੱਕ ਦੀ ਜਾਣਕਾਰੀ ਦਿੱਤੀ ਗਈ ਹੈ। ਬਹੁਤ ਕੁਖਿਆਤ ਦੱਸਿਆ ਜਾ ਰਿਹਾ ਅਪਰਾਧੀ ਹੈ, ਕਿਉਂਕਿ ਜੋ ਕਿ ਕ੍ਰਾਸ ਬਾਰਡਰ, ਲਗਾਤਾਰ ਕ੍ਰਾਸ ਬਾਰਡਰ ਜਿਹੜਾ ਤਸਕਰੀ ਹੁੰਦੀ ਹੈ, ਚਾਹੇ ਉਹ ਇਲੀਗਲ ਵੈਪਨ ਦੀ ਹੋਵੇ, ਚਾਹੇ ਉਹ ਨਸ਼ਾ ਤਸਕਰੀ ਦੀ ਹੋਵੇ, ਇਹ ਕਈ ਚੀਜ਼ਾਂ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਗੌਰਵ।
ਠੀਕ ਹੈ, ਤਾਂ ਤਸਵੀਰਾਂ ਦੇ ਜ਼ਰੀਏ ਅਸੀਂ ਆਪਣੇ ਦਰਸ਼ਕਾਂ ਤੱਕ ਪੂਰੀ ਜਾਣਕਾਰੀ ਪਹੁੰਚਾ ਰਹੇ ਹਾਂ। ਕੁਝ ਹੀ ਪਲਾਂ ਦੇ ਵਿੱਚ ਸਾਡੇ ਸਹਿਯੋਗੀ ਮਨੋਜ ਰਾਠੀ ਵੀ ਇਸ ਸਮੇਂ ਉੱਥੇ ਹੋਣਗੇ। ਬਿਲਕੁਲ ਬਲੌਂਗੀ ਦੇ ਨੇੜੇ ਪਹੁੰਚ ਚੁੱਕੇ ਨੇ ਔਰ ਇਸ ਚੌਕ ਤੋਂ ਬਾਅਦ ਬਲੌਂਗੀ ਵਾਲਾ ਹੀ ਪੂਰਾ ਇਲਾਕਾ ਆ ਜਾਏਗਾ, ਜਿੱਥੇ ਇਸ ਪੂਰੇ ਐਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ। ਔਰ ਕੁਝ ਹੀ ਪਲਾਂ ਦੇ ਵਿੱਚ ਤਸਵੀਰਾਂ ਉਸ ਪੂਰੀ ਥਾਂ ਦੀਆਂ ਜਿੱਥੇ ਐਨਕਾਊਂਟਰ ਇਸ ਸਮੇਂ ਚੱਲ ਰਿਹਾ ਹੈ ਜਾਂ ਫਿਰ ਇਸ ਨੂੰ ਅੰਜਾਮ ਦਿੱਤਾ ਗਿਆ, ਉਸ ਦੀਆਂ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੋਣਗੀਆਂ। ਸਾਡੀ ਕੋਸ਼ਿਸ਼ ਹੈ ਕਿ ਪੂਰੀ ਜਾਣਕਾਰੀ, ਸਹੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਈਏ ਔਰ ਮਨੋਜ ਰਾਠੀ ਸਾਡੇ ਸਹਿਯੋਗੀ ਕੁਝ ਹੀ ਪਲਾਂ ਦੇ ਵਿੱਚ ਉੱਥੇ ਹੋਣਗੇ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਇਸ ਕਰਕੇ ਵੀ ਪੂਰਾ ਵੱਡਾ ਮਾਮਲਾ ਹੋ ਜਾਂਦਾ ਹੈ ਕਿਉਂਕਿ ਜਿਸ ਮੁਲਜ਼ਮ ਦੇ ਖਿਲਾਫ ਇਹ ਕਾਰਵਾਈ ਹੋਈ ਹੈ, Sharanjit Singh ਉਰਫ ਸਨੀ, ਇਹ ਕੌਣ ਹੈ? ਸਨੀ ਹੈ ਅੱਤਵਾਦੀ ਰਿੰਦਾ ਦਾ ਬੇਹੱਦ ਕਰੀਬੀ ਔਰ ਰਿੰਦਾ ਦੇ ਉੱਤੇ ਤਾਂ ਬਹੁਤ ਸਾਰੇ ਇਲਜ਼ਾਮ ਹੈਗੇ ਨੇ। ਉਸ ਨੂੰ ਕੇਂਦਰ ਸਰਕਾਰ ਦੇ ਵੱਲੋਂ ਅੱਤਵਾਦੀ ਐਲਾਨਿਆ ਗਿਆ ਹੈ, ਤਾਂ ਉਸ ਦਾ ਬੇਹੱਦ ਖਾਸ ਗੁਰਗਾ ਕਿਹਾ ਜਾਂਦਾ ਹੈ, ਜਿਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਜਿਸ ਦੇ ਐਨਕਾਊਂਟਰ ਦੇ ਵਿੱਚ ਜ਼ਖਮੀ ਹੋਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਹੁਣ ਸਨੀ ਦੇ ਉੱਤੇ ਇਲਜ਼ਾਮ ਇਹ ਹੈ ਕਿ ਸਨੀ ਜੋ ਪਾਕਿਸਤਾਨ ਵਾਲੇ ਪਾਸੇ ਤੋਂ ਤਸਕਰੀ ਹੁੰਦੀ ਹੈ ਨਸ਼ੇ ਦੀ, ਹਥਿਆਰਾਂ ਦੀ, ਇਸ ਤਰੀਕੇ ਦੀ ਜੋ ਤਸਕਰੀ ਹੋ ਰਹੀ ਹੈ, ਉਸ ਦੇ ਵਿੱਚ ਵੀ ਉਸ ਦੀ ਇਨਵੋਲਵਮੈਂਟ ਹੈ। ਤਾਂ ਕਿ ਸਨੀ ਹੀ ਉਸ ਦਾ ਕਿੰਗ ਪਿਨ ਹੈ ਜੋ ਪਾਕਿਸਤਾਨ ਵਾਲੇ ਪਾਸੇ ਤੋਂ ਡਰੋਨ ਦੇ ਜ਼ਰੀਏ ਕਦੇ ਹੈਰੋਇਨ ਆ ਗਈ ਜਾਂ ਕਦੇ ਹਥਿਆਰਾਂ ਦੀ ਸਮਗਲਿੰਗ ਕੀਤੀ ਜਾਂਦੀ ਹੈ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਦਹਿਸ਼ਤ ਫੈਲਾਉਣ ਦੇ ਲਈ। ਤੇ ਇਹ ਕਿਹਾ ਜਾ ਰਿਹਾ ਕਿ ਸਨੀ ਉਸ ਦਾ ਹੀ ਇੱਕ ਅਹਿਮ ਗੁਰਗਾ ਜਾਂ ਬੇਹੱਦ ਖਾਸ ਹੈ ਕਿ ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ ਦੇਸ਼ ਦੇ ਦੁਸ਼ਮਣ ਨੇ, ਉਹਨਾਂ ਦਾ ਕੰਟੈਕਟ ਹੈਗਾ ਰਿੰਦਾ ਦੇ ਨਾਲ, ਰਿੰਦਾ ਦਾ ਕੰਟੈਕਟ ਹੈਗਾ ਸਨੀ ਦੇ ਨਾਲ, ਤੇ ਪੂਰਾ ਇੱਕ ਸਰਕਲ ਘੁੰਮਦਾ ਹੈ ਤੇ ਸਨੀ ਰਿੰਦਾ ਪਾਕਿਸਤਾਨ ਦੇ ਵਿੱਚ ਬੈਠੇ ਉਸਦੇ ਗੁਰਗੇ, ਉਹਨਾਂ ਦੇ ਜ਼ਰੀਏ ਹਥਿਆਰਾਂ ਦੀ ਸਪਲਾਈ ਭਾਰਤ ਦੇ ਵਿੱਚ ਕਰਦਾ ਹੈ। ਇਹ ਇਲਜ਼ਾਮ ਸਨੀ ਦੇ ਉੱਤੇ ਲੱਗ ਰਹੇ ਨੇ, ਹਾਲਾਂਕਿ ਉਹ ਸਾਰਾ ਜਾਂਚ ਦਾ ਵਿਸ਼ਾ ਜ਼ਰੂਰ ਹੁੰਦਾ ਹੈ ਜਿਹੜੇ ਵੀ ਮਾਮਲੇ ਦੇ ਵਿੱਚ ਇਲਜ਼ਾਮ ਲੱਗਦੇ ਨੇ। ਗਊਸ਼ਾਲਾ ਦੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਗਊਸ਼ਾਲਾ ਇਹ ਉੱਥੇ ਦੀ ਔਰ ਬਿਲਕੁਲ ਬਾਹਰ ਗੇਟ ਬੰਦ ਕਰਕੇ ਪੁਲਿਸ ਦੇ ਜਵਾਨ ਉੱਥੇ ਹੈਗੇ ਨੇ। ਬਲੌਂਗੀ ਦੇ ਨੇੜੇ ਬਿਲਕੁਲ ਇਹ ਜਿਹੜੀ ਗਊਸ਼ਾਲਾ ਔਰ ਉੱਥੇ ਪੁਲਿਸ ਦੀ ਮੁਸਤੈਦੀ ਦੱਸ ਰਹੀ ਹੈ ਕਿ ਅੰਦਰ ਕਿਸ ਤਰੀਕੇ ਨਾਲ ਪੂਰਾ ਘਟਨਾਕ੍ਰਮ ਵਾਪਰਿਆ।